ਸਤਿ ਸ੍ਰੀ ਅਕਾਲ ਜੀ। ਅੱਜ ਸਵੇਰ ਦੀ ਜੋ ਸ਼ੁਰੂਆਤ ਹੈ ਜੀ, ਉਹ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਕੇ ਕੀਤੀ। ਲਓ ਜੀ, ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ ਤੋਂ ਵਾਪਸ ਮੱਥਾ ਟੇਕ ਕੇ, ਤੇ ਵਿਰਾਟ ਤਿਆਰ ਹੋ ਕੇ ਬੈਠਾ। ਵਾਹ ਬਈ ਵਾਹ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਕਰੋ, ਇੱਧਰ ਕਰੋ ਗੁੱਡ ਮਾਰਨਿੰਗ। ਮੰਮੀ ਆਪਣਾ ਪ੍ਰਸ਼ਾਦਾ ਛਕਦੇ ਹੋਏ ਟਾਈਮ ਟੂ ਟਾਈਮ। ਚਲੋ, ਅਨਮੋਲ ਹੋ ਗਈ ਤਿਆਰ ਜੀ? ਅਨਮੋਲ ਵੀ ਤਿਆਰ ਆ ਵੀ, ਸ਼ਾਬਾਸ਼ ਸ਼ਾਬਾਸ਼ ਅਨਮੋਲ। ਅਨਮੋਲ ਨੂੰ ਤਾਂ ਆਪਾਂ ਸ਼ਾਬਾਸ਼ੀ ਰੋਜ਼ ਦਿੰਦੇ ਹਾਂ। ਅਨਮੋਲ ਤਾਂ ਆਪਣੇ ਟਾਈਮ ਟੂ ਟਾਈਮ ਤਿਆਰ ਵੀ ਹੋ ਜਾਂਦੀ ਆ ਤੇ ਨਾਲ ਆਪਣਾ ਬ੍ਰੇਕਫਾਸਟ ਵੀ ਕਰ ਲੈਂਦੀ ਆ, ਹਨਾ? ਆਓ ਦੇਖ ਲਓ, ਉਹ ਗੁੱਠੂ
ਉੱਧਰ ਪਿਆ ਸੀ, ਉੱਧਰ।
ਜਿੱਥੇ ਮਰਜ਼ੀ ਚੱਕ ਕੇ ਪਾ ਦੋ, ਉੱਥੇ ਗੁੱਠਾ ਮੂੰਹ ਚ ਪਾ। ਗੁੱਠਾ ਕੱਢ, ਕੱਢ ਗੁੱਠਾ ਮੂੰਹ ਚੋਂ। ਸਾਰੇ ਕਹਿੰਦੇ ਗੁੱਠਾ ਨਹੀਂ ਪਾਉਣਾ ਮੂੰਹ ਚ। ਓਏ ਇਹਨੂੰ ਛੱਡ ਦੇ, ਸਪਾਈਡਰਮੈਨ ਨਹੀਂ ਸੁੱਤਾ, ਉਹ ਤਾਂ ਜਾਗਦਾ ਪਿਆ ਦੇਖ ਤਾਂ। ਤੂੰ ਲੁਕਦਾ ਪਿਆ। ਚਲੋ ਆ ਜਾਓ, ਆ ਜਾਓ, ਵਿਰਾਟ ਤੇ ਉਹਨੂੰ ਅਨਮੋਲ ਨੂੰ ਛੱਡ ਕੇ ਆਈਏ ਸਕੂਲ। ਗੋਠਾ। ਚਲੋ ਆਪਾਂ ਇਹਨਾਂ ਨੂੰ ਹੁਣ ਸਕੂਲ ਛੱਡ ਕੇ ਆਉਨੇ ਆ, ਠੀਕ ਹੈ? ਓਕੇ, ਜਾਨੂ ਜਾਨੂ ਉੱਠ ਜਾਊਗਾ ਮਨਵੀਰ, ਠੀਕ ਹੈ ਜੀ। ਲਓ ਜੀ, ਮਨਵੀਰ ਦੀ ਵੀ ਗੁੱਡ ਮਾਰਨਿੰਗ ਹੋ ਗਈ। ਗੁੱਡ ਮਾਰਨਿੰਗ ਕਰੋ, ਹੈਲੋ ਕਰੋ, ਹੈ ਪਹਿਲਾਂ ਹੈਲੋ ਕਰ। ਅੱਛਾ ਚਲੋ, ਤੇਰਾ ਬਲੌਗ ਲਾ। ਕਹਿੰਦਾ ਜੀ ਮੇਰਾ ਬਲੌਗ ਲਾਓ, ਮੈਂ ਦੇਖੂੰਗਾ। ਕੱਪੜੇ ਵੀ ਨਹੀਂ ਪਾਉਂਦਾ ਇਹ। ਆਹ ਦੇ ਹੁਣ ਆਪਾਂ ਇਹਦਾ ਬਲੌਗ ਲਾਉਣ ਲੱਗੇ ਹਾਂ। ਆ ਜਾ, ਆ ਜਾ, ਆ ਜਾ। ਆਹ ਦੇ ਲਾਉਣ ਲੱਗਿਆ ਤੇਰਾ ਮੈਂ ਬਲੌਗ। ਹਾਂ ਹਾਂ, ਇਹ ਆਹ ਦੇ ਇੱਥੇ ਲੱਗਣ ਲੱਗਾ ਤੇਰਾ ਬਲੌਗ। ਇਹ ਆ ਦੇ, ਆ ਲੱਗ ਗਿਆ।
ਹਾਂਜੀ, ਗੁੱਡ ਮਾਰਨਿੰਗ।
ਓਏ ਲੱਗ ਗਿਆ, ਲੱਗ ਗਿਆ।
ਲਓ ਜੀ, ਮਾਰਨਿੰਗ ਦੇ ਸਾਢੇ ਅੱਠ ਹੋ ਚੁੱਕੇ ਨੇ ਤਕਰੀਬਨ ਤੇ ਸਾਡਾ ਵਿਰਾਟ ਦੇਖ ਲਓ।
ਲੈ ਹੁਣ ਹੁਣ ਕੱਪੜੇ ਪਾ ਲੈ, ਚੱਲ ਫਿਰ ਕੱਪੜੇ ਪਾ ਲੈ, ਫਿਰ ਫਿਰ ਆਪਾਂ ਉਹਨਾਂ ਨੂੰ ਵਿਰਾਟ ਤੇ ਅਨਮੋਲ ਨੂੰ ਛੱਡ ਕੇ ਆਵਾਂਗੇ, ਠੀਕ ਆ? ਲਓ ਜੀ, ਹੁਣ ਸਾਰੇ ਜਾਣੇ ਬਲੌਗ ਦੇਖ ਰਹੇ ਨੇ ਕੱਲ ਦਾ ਆਪਣਾ। ਮਨਵੀਰ ਵੀ ਮੂਹਰੇ ਖੜ ਕੇ ਦੇਖ ਰਿਹਾ ਜਿਹੜਾ ਆਪਾਂ ਕੱਲ ਦਾ ਪਾਇਆ ਸੀਗਾ। ਤੇ ਚਲੋ ਬਈ, ਸਕੂਲ ਦਾ ਟਾਈਮ ਹੋ ਗਿਆ। ਚਲੋ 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 ਚਲੋ, ਸ਼ਾਬਾਸ਼। ਚੱਲੇ ਆ ਆਪਾਂ ਵਿਰਾਟ ਤੇ ਅਨਮੋਲ ਨੂੰ ਸਕੂਲ ਛੱਡਣ। ਬਾਏ ਬਾਏ ਕਰੋ, ਠੀਕ ਹੈ? ਹਾਂ ਹਾਂਜੀ। ਲਓ ਜੀ, ਅੱਜ ਫੇਰ ਚਾਹ ਧਰੀ ਹੋਈ ਆ ਆਪਾਂ। ਮੈਂ ਨਹੀਂ ਧਰ ਕੇ ਉਹ ਬੈਠ ਗਈ ਜਾ ਕੇ ਉਹਦੇ। ਦੇਖਣੀ ਮੈਨੂੰ ਪੈਂਦੀ ਆ। ਕਹਿੰਦੀ ਤੁਸੀਂ ਜਾ ਕੇ ਦੇਖੋ, ਉਬਲਦੀ ਤਾਂ ਨਹੀਂ। ਮੈਂ ਕਿਹਾ ਆਹੋ, ਪੀਣੀ ਤੂੰ ਆ। ਲਓ ਜੀ, ਘੁੱਗੂ ਹੋਣਾ ਆਪਣਾ ਫੇਵਰੇਟ ਡੋਰਾ ਉਹ ਦੇਖਦਾ ਹੋਇਆ ਕਹਿੰਦਾ ਜਦੋਂ ਮੈਂ ਦੁੱਧ ਪੀਵਾਂ ਉਦੋਂ ਡੋਰਾ ਲਾ ਦਿਆ ਕਰੋ, ਹੈਨਾ? ਹੈਨਾ? ਹੈਲੋ ਹੈਲੋ ਜੀ, ਇੰਨਾ ਡੋਰਾ ਚ ਖੋ ਗਿਆ ਤੂੰ। ਹੈਲੋ ਜੀ। ਅੱਜ ਬਣੇ ਆ ਮੂਲੀ ਵਾਲੇ ਪਰੌਂਠੇ, ਨਾਲ ਥੋੜੀ ਜਿਹੀ ਮਲਾਈ ਰੱਖੀ ਆ, ਹਨਾ? ਬਹੁਤ ਸਵਾਦ ਆ, ਹਨਾ ਗੁੱਗੂ? ਬਹੁਤ ਸਵਾਦ ਆ, ਖਾ ਲਓ ਜੀ। ਅੱਜ ਅਸੀਂ ਚੱਲੇ ਹੁਣ ਜੌਬ ਤੇ, ਤੇ ਮਿਲਦੇ ਆ ਫਿਰ, ਹਨਾ? ਬਾਏ ਬੱਚਾ ਲੋਕ, ਬਾਏ ਬਾਏ। ਬੱਚੇ ਲੋਕ ਤਾਂ ਹੈ ਹੀ ਨਹੀਂ, ਉਹ ਤਾਂ ਗਏ ਹੋਏ ਸਕੂਲ। ਬਾਏ ਬਾਏ। ਹਾਂਜੀ, ਸ਼ਾਮ ਦੇ ਚਾਰ ਵੱਜ ਚੁੱਕੇ ਨੇ ਤੇ ਮੈਂ ਜਾ ਰਿਹਾ ਘਰੇ ਲੰਚ ਕਰਨ ਵਾਸਤੇ, ਤੇ ਦੇਖਦੇ ਆ ਘਰੇ ਨਿਆਣੇ ਜਾ ਕੇ ਕੀ ਕਰਦੇ ਆ।
ਤਕਰੀਬਨ ਆਹੀ ਟਾਈਮ ਹੋ ਜਾਂਦਾ ਕੰਮਕਾਰ ਵਾਲੇ ਬੰਦੇ ਨੂੰ ਤਾਂ, ਚਾਰ ਕੁ ਵੱਜ ਹੀ ਜਾਂਦੇ ਨੇ ਰੋਟੀ ਖਾਣ ਲਈ ਦੁਪਹਿਰ ਦੀ। ਚਲੋ ਮਿਲਦੇ ਹਾਂ ਜਾ ਕੇ ਘਰ। ਉਹ ਪਹਿਲਾਂ ਹੀ ਬਾਹਰ ਫਿਰਦਾ ਗਲੀ ਵਿੱਚ। ਮੰਮੀ ਕਹਿੰਦੇ ਘੰਟਾ ਹੋ ਗਿਆ ਮੈਨੂੰ ਟਪਾਈ ਜਾਂਦਾ। ਕਿੱਧਰ ਨੂੰ ਜਾਣਾ?
ਮੈਂ ਆਰਜੂ ਨੂੰ ਛੱਡਣ ਜਾਣਾ ਪੁੱਤ ਮੈਂ
ਦਾਦੀ ਨੇ ਆਰਜੂ ਨੂੰ ਛੱਡਣ ਜਾਣਾ। ਹਾਂ ਚੱਲ ਆ ਜਾ, ਅੰਦਰ ਆ ਜਾ, ਅੰਦਰ ਆ ਜਾ।
Video is going to take a lot of effort to make, so please give it some hype.
ਲਓ ਜੀ, ਉਹ ਬਾਹਰ ਖੇਲਦਾ, ਵਿਰਾਟ ਅੰਦਰ TV ਤੇ ਲੱਗਿਆ ਹੋਇਆ।
By the way, this is where we have another hint.
ਆਹ ਕੀ ਖਾ ਰਹੇ ਹੋ? ਮੂਲੀ।
The Nab Nab is hanging beneath the elevator that brought us from chapter two to chapter three.
ਵਾਹ ਸ਼ਾਬਾਸ਼ ਸ਼ਾਬਾਸ਼। madam ਜੀ ਸਤਿ ਸ੍ਰੀ ਅਕਾਲ, ਤੁਹਾਡਾ ਟਿਊਸ਼ਨ ਦਾ ਟਾਈਮ ਹੋ ਗਿਆ।
Look, this is the elevator that brought me to chapter three.
ਚਲੋ ਹਾਂਜੀ ਹਾਂਜੀ, ਚਲੋ ਆਪਾਂ ਰੋਟੀ ਪਾਣੀ ਛਕ ਲਿਆ?
ਥੋੜੀ ਦੇਰ ਬਾਅਦ ਜਾਊਂਗੀ।
ਤੁਸੀਂ ਰੋਟੀ ਪਾਣੀ ਛਕ ਲਿਆ ਜੀ? ਹੈਂ, ਓਕੇ, ਚਲੋ ਮੈਂ ਵੀ ਛਕ ਲਾਂ। ਤੂੰ ਛਕ ਲਿਆ ਭਾਈ? ਚਲੋ ਠੀਕ ਹੈ, ਅਸੀਂ ਵੀ ਖਾ ਲਈਏ। ਠੀਕ ਹੈ ਜੀ, ਓਕੇ। ਫੇਰ ਰੁੱਸ ਕੇ ਇੱਥੇ ਜਾ ਕੇ ਬਹਿ ਗਿਆ ਯਾਰ ਮੋਟਰਸਾਈਕਲ ਤੇ। ਕੀ ਗੱਲ ਅੱਜ ਕੀ ਹੋਇਆ? ਹੈਂ, ਨਹੀਂ ਤੈਨੂੰ ਬਾਹਰੋਂ ਚੱਕ ਲਿਆਂਦਾ? ਹਾਂ, ਫਿਰ ਕੀ ਕਰਦਾ ਇੱਥੇ ਤੂੰ ਬੈਠਾ? ਜਾਂ ਸਾਰੇ ਅੰਦਰ ਬੈਠੇ, ਤੂੰ ਕਿਉਂ ਨਹੀਂ ਬਹਿੰਦਾ? ਆ ਜਾ ਆ ਜਾ ਆ ਜਾ। ਆਹ ਉਹਦੇ ਅੰਦਰ ਹੈ ਨਾ ਵਿਰਾਟ ਤੇ ਉਹਦਾ ਦੋਸਤ ਆਏ ਹੋਏ ਆ। ਆਹੋ ਪਵਨ ਆਇਆ ਹੋਇਆ, ਪਵਨ ਆ ਜਾ। ਦੇਖ ਉਹ ਯਾਰ ਲਿਟਣਾ ਨਹੀਂ, ਥੱਲੇ ਨਹੀਂ ਲਿਟਣਾ। ਨਹੀਂ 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 ਲਿਟਣਾ ਨਹੀਂ, ਉੱਠ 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 ਉੱਠ, ਆ ਜਾ ਆ ਜਾ ਅੰਦਰ ਆ ਜਾ, ਆ ਜਾ ਆ ਜਾ। ਆਹ ਉਹਦੇ ਭਾ ਹੁਣੀ ਖੇਲਦੇ ਅੰਦਰ, ਆਹ ਉਹਦੇ ਭਾ ਹੁਣੀ ਖੇਲਦੇ, ਤੂੰ ਵੀ ਖੇਲ ਨਹੀਂ ਸਕਦਾ ਅੰਦਰ? ਕੀ ਖੇਲਦੇ ਹੋ ਬਈ? ਆ ਤੇ ਇਹਨੂੰ ਬਾਹਰੋਂ ਚੱਕ ਕੇ ਲਿਆਂਦਾ ਆਪਾਂ। ਆਏ ਉਹ ਤੁਹਾਡੀ, ਓਏ ਇਹ ਕੀ ਸੀ ਓਏ?
ਪਾਪਾ ਚੱਕਿਓ ਗੋਲੀ।
ਕੀ ਖੇਲਦੇ ਹੋ ਬਈ? ਉਹ ਫੇਰ ਨਿਕਲ ਗਿਆ ਦੇਖ ਲਾ ਬਾਹਰ। ਓਏ ਕੀ ਖੇਲਦੇ ਹੋ ਬਈ?
ਸ਼ੂਟਿੰਗ।
ਇਹ ਪਤਾ ਉਹ ਤੇ ਜੇ ਮਾਰ ਦਿਓ ਤੁਸੀਂ, ਉਹ ਵਾ- ਵਾਪਸ ਤੁਹਾਡੇ ਆ ਕੇ ਵੱਜੂਗੀ, ਪਤਾ? ਚੱਲ ਲੈ ਵੀ ਸ਼ੂਟਿੰਗ ਕਰਨ ਖੇਲਦੇ ਆ। ਲੈ ਵੀ ਦੇਖਦੇ ਆ ਆ ਕੌਣ ਲਾ ਰਿਹਾ ਨਿਸ਼ਾਨਾ। ਵਿਰਾਟ ਲੱਗਦਾ ਬਾਲ ਤੇ ਨਿਸ਼ਾਨਾ, ਦੇਖਦੇ ਆ। ਲਓ ਜੀ ਦੋਨਾਂ ਦਾ ਸ਼ੂਟਿੰਗ ਦਾ। ਓ ਨਹੀਂ ਲੱਗਿਆ, ਮਿਸ। ਵਿਰਾਟ ਦਾ ਪਹਿਲਾ ਨਿਸ਼ਾਨਾ ਮਿਸ। ਹਾਏ ਓਏ ਲੱਗ ਗਿਆ, ਲੱਗ ਗਿਆ, ਦੂਜਾ ਲੱਗ ਗਿਆ। ਏਦਾਂ ਵਾਪਸ ਆ ਕੇ ਤੁਹਾਡੇ ਵੱਜਦਾ ਹਨਾ?
ਨਹੀਂ।
ਹਾਂਜੀ। ਹੂੰ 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 ਨਹੀਂ ਵੱਜਿਆ।
ਪਿੱਛੇ ਆ ਜਾ।
ਚਲੋ ਹੁਣ ਪਵਨ ਦੀ ਵਾਰੀ, ਪਵਨ ਵੀ ਦੋ ਨਿਸ਼ਾਨੇ ਮਾਰੂਗਾ। ਆਇਆ ਆਇਆ ਮੈਂ ਆਇਆ, ਹੁਣ ਬਾਹਰੋਂ ਆ ਕੇ ਬਾਜਾਂ ਮਾਰਦਾ ਤੂੰ। ਆਈ ਨਹੀਂ ਆਇਆ। ਹੁਣ ਲਾਊਗਾ ਪਵਨ ਨਿਸ਼ਾਨਾ। ਓ ਮਿਸ, ਮਿਸ ਹੋ ਗਿਆ ਜੀ। ਦੁਬਾਰਾ
ਮਿਕਸ।
ਫੇਰ ਮਿਸ ਹੋ ਗਿਆ।
ਉਹਦੇ ਪਿੱਛੇ ਹੀ ਗਿਆ।
ਆ ਹੁਣ ਲੱਗਿਆ ਨਿਸ਼ਾਨਾ, ਦੇਖਿਆ ਵਾਪਸ ਆ ਕੇ ਵੱਜਦਾ।
ਦੋ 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 ਦੋ।
ਨੂੰ ਇੱਥੇ ਬੈਠਾ ਆਈ ਆਈ ਕਰਦਾ ਤੈਨੂੰ ਮੈਂ ਜਾਂ ਚੱਕ ਕੇ ਲੈ ਕੇ ਤੂੰ ਫੇਰ ਇੱਥੇ ਆ ਕੇ ਬਹਿ ਗਿਆ, ਕੀ ਗੱਲ
ਹੈਲੋ ਪਾਪਾ।
ਹੈਂ?
ਹੈਲੋ ਪਾਪਾ, ਵੀਡੀਓ ਕਾਲ।
ਇਹਦੇ ਵਿੱਚ ਦੀ ਦਿਸਣੀ ਨਹੀਂ, ਦਿਸਣਾ ਨਹੀਂਗਾ। ਚੱਲ ਅੰਦਰ ਚੱਲ।
ਨਹੀਂ ਹੋ ਗਿਆ।
ਉਹ ਯਾਰ ਬਾਹਰ ਕੱਲੀਆਂ ਜਰਾਬਾਂ ਪਾਈਆਂ ਹੋਈਆਂ, ਤੂੰ ਤੂੰ ਬਾਹਰ ਨੂੰ ਤੁਰਿਆ ਫਿਰਦਾ, ਕੀ ਗੱਲ ਮਤਲਬ ਇਹ?
ਓਏ
ਹੈਲੋ, ਬਾਹਰ ਪੁੱਤ ਕੱਲਾ ਜਰਾਬਾਂ ਵਿੱਚ ਥੋੜੀ ਜਾਈਦਾ, ਤੈਨੂੰ ਪਤਾ ਨਹੀਂ ਹੈ ਜਰਾਬਾਂ ਗੰਦੀਆਂ ਹੋ ਜਾਣਗੀਆਂ? ਨਹੀਂ ਤੈਨੂੰ ਪਤਾ ਨਹੀਂ ਜਰਾਬਾਂ ਗੰਦੀਆਂ ਹੋ ਜਾਣਗੀਆਂ? ਫੇਰ ਨਹੀਂ ਜਦ ਤੈਨੂੰ ਪਤਾ ਫੇਰ ਐਦਾਂ ਥੋੜੀ ਕਰੀਦਾ ਹੁੰਦਾ ਯਾਰ। ਪਤਾ ਨਹੀਂ ਕੀ ਬੋਲੀ ਜਾਂਦਾ। ਚੱਲ ਆ ਜਾ, ਆ ਜਾ, ਤੈਨੂੰ ਦੁੱਧ ਪੀ ਦਿੰਦੇ ਆ, ਆ ਜਾ। ਦੁੱਧ ਪੀਣਾ? ਦੁੱਧ ਪੀਣਾ? ਆ ਜਾ ਫਿਰ, ਆ ਜਾ ਆ ਜਾ ਆ ਜਾ। ਚੱਲ ਆ ਮੈਂ ਚੱਕਦਾ, ਆ ਜਾ। ਵੱਜ ਗਏ ਜੀ, ਆਪਾਂ ਆ ਗਏ ਘਰ। ਹਾਂਜੀ ਹਾਂਜੀ, ਲਿਆਓ ਲਿਆਓ ਮੈਂ ਲਾ ਦਾਂ, ਲਿਆਓ। ਇਹ ਸੁੱਤਾ ਉੱਠ ਕੇ ਆਇਆ ਜੀ, ਕਹਿੰਦਾ ਮੈਨੂੰ ਟੀਵੀ ਲਾ ਦਿਓ। ਆ ਮਹਾਰਾਜ ਜੀ ਇੱਥੇ ਸੋਫੇ ਤੇ ਟੀਵੀ ਦੇਖਦੇ ਦੇਖਦੇ ਸੌਂ ਗਏ। ਕੀ ਹੋ ਗਿਆ? ਸੋ ਗਿਆ? ਅੱਛਾ ਕੋਈ ਨਹੀਂ, ਠਾ ਲਓ ਇਹਨੂੰ। ਮੈਂ ਕਿਹਾ ਭਾਈ ਰਾਤ ਨੂੰ ਸੌਂਈ, ਠੀਕ ਆ? ਅਨਮੋਲ ਪੜ੍ਹਿਆ ਜੀ, ਟਿਊਸ਼ਨ ਗਈ ਸੀ? ਤਾਂ ਹੀ ਆ ਕੇ ਟੀਵੀ ਦੇਖਦੀ ਆ, ਨਾਲੇ ਫੋਨ ਦੇਖਦੀ ਨਾਲ ਨਾਲ, ਹਨਾ? ਬੱਗੂ ਕੀ ਲਾ ਦਈਏ ਤੇਰਾ? ਕੀ ਲਾ ਦਈਏ? ਮੌਂਕੀ ਟਰੰਕ। ਅੱਛਾ ਮੌਂਕੀ ਟਰੰਕ ਲਾ ਦਈਏ, ਵਾਹ। ਉਹ ਤੇਰਾ ਫੇਵਰੇਟ ਆ ਮੌਂਕੀ ਟਰੰਕ? ਲਓ ਜੀ ਘੁੱਗੂ ਦਾ ਮੌਂਕੀ ਟਰੰਕ ਲੱਗ ਗਿਆ, ਘੁੱਗੂ ਖੁਸ਼ ਹੈ ਨਾ? ਘੁੱਗੂ ਨੂੰ ਹੁਣ ਲੈ ਮਿਲ ਗਿਆ ਟੀਵੀ ਦੇਖਣ ਨੂੰ, ਹਨਾ? ਹਾਂਜੀ ਮੈਂ ਬਹਿ ਜਾਵਾਂ ਇੱਥੇ? ਅੱਛਾ ਬਹਿ ਕੇ ਦੇਖੀਏ ਆਪਾਂ। ਲਓ ਜੀ ਬਹਿ ਗਿਆ ਜੀ। ਇਹ ਜੀ ਅਸੀਂ ਦੇਖਦੇ ਮੌਂਕੀ ਟਰੰਕ ਨਾ ਦੋਨੋਂ ਜਾਣੇ, ਹਨਾ? ਉਹ ਉਹਦੇ ਚੱਲਦਾ ਮੌਂਕੀ ਟਰੰਕ ਹੈ ਨਾ। ਚਲੋ ਸਾਰਿਆਂ ਨੂੰ ਕਰ ਦੋ ਹੈਲੋ ਹੈਲੋ। ਤਾਂ ਅਸੀਂ ਮੌਂਕੀ ਟਰੰਕ ਦੇਖ ਰਹੇ ਹਾਂ, ਹੈਨਾ? ਹੈਲੋ, ਮੌਂਕੀ ਟਰੰਕ ਦੇਖ ਰਹੇ ਹਾਂ ਅਸੀਂ, ਹੈਨਾ? ਆ ਗਾਇਬ ਹੋ ਗਿਆ ਮੌਂਕੀ ਓਏ ਵਿੱਚੋਂ। ਆਏ ਹਾਏ, ਤੁਸੀਂ ਦੁੱਧ ਪੀਤਾ?
ਚਲੋ ਠੀਕ ਹੈ, ਤੇ ਅਸੀਂ ਰੋਟੀ ਖਾ ਕੇ ਫਿਰ ਮਿਲਦੇ ਹਾਂ, ਰੋਟੀ ਖਾ ਕੇ, ਠੀਕ ਹੈ ਨਾ। ਲੰਬੜਾ ਜੋ ਰੋਜ਼ ਗਾਲਾਵੇ ਜਾਗੋ ਆਈਆ, ਲੰਬੜਾ ਜੋ ਰੋਜ਼ ਗਾਲਾਵੇ ਜਾਗੋ ਆਈਆ। ਉਹ ਜ- ਜਾਗੋ ਕਿੱਥੇ ਲੈ ਕੇ ਚੱਲਿਆ ਓਏ? ਹੋਰ ਜਾਗੋ ਆ ਗਈ। ਓਏ ਨੰਗਿਆ, ਤੂੰ ਨੰਗਾ ਹੋ ਕੇ ਜਾਗੋ ਲਈ ਫਿਰਦਾ ਓਏ। ਲੈ ਵੀ ਫੇਰ ਦੁਬਾਰਾ ਜਾਗੋ ਆ ਗਈ। ਭਾਈ ਬੀਬੀ, ਜਾਗੋ ਕਿਹਨਾਂ ਦੇ ਘਰੇ ਆਈ ਆ?
ਮੇਰੇ ਘਰੇ।
ਮੂੰਹ ਭਰਿਆ ਹੋਇਆ, ਨਹੀਂ ਪਤਾ ਨੀ ਕੀ ਖਾਂਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਬਹੁਤ ਵਧੀਆ ਗੱਲ ਦੱਸਣੀ ਹੈ ਜੀ ਕਿ ਰਾਤ ਦੇ ਸਾਢੇ ਦਸ ਵੱਜ ਚੁੱਕੇ ਨੇ ਤੇ ਸਾਡੇ ਨਿਆਣੇ ਅੱਜ ਪੜ੍ਹਾਈ ਕਰਦੇ ਆ। ਵਾਹ ਵੀ ਵਾਹ, ਅੱਜ ਲੱਗਿਆ ਵੀ ਨਿਆਣੇ ਪੜ੍ਹਦੇ ਆ। ਵਾਹ ਬਈ, ਅਨਮੋਲ ਵੀ ਪੜ੍ਹਨ ਲੱਗੀ ਹੋਈ ਆ। ਵਾਹ, ਬੱਲੇ ਓਏ ਬੱਲੇ, ਆ ਤਾਂ ਮਜ਼ਾ ਆ ਗਿਆ ਵੀ ਮਜ਼ਾ। ਰਾਤ ਨੂੰ ਵੀ ਲੋਕੀ ਅਹ, ਸਾਡੇ ਨਿਆਣੇ ਪੜ੍ਹਨ ਲੱਗ ਗਏ, ਵਾਹ ਵੀ ਵਾਹ। ਉਧਰ ਵਿਰਾਟ ਦਾ ਵੀ ਇਹੀ ਹਾਲ ਆ। ਵਿਰਾਟ ਨੂੰ ਵੀ ਦਿਖਾਉਣਾ ਮੈਂ ਤੁਹਾਨੂੰ। ਲਓ ਜੀ, ਵਿਰਾਟ ਅੱਜ ਪਤਾ ਨਹੀਂ ਕਿਹੜੇ ਪਾਸੇ ਸੂਰਜ ਚੜ੍ਹ ਗਿਆ। ਰਾਤ ਦੇ ਸਾਢੇ ਦਸ ਵਜੇ ਵਿਰਾਟ ਜੀ ਵੀ ਪੜ੍ਹਾਈ ਕਰਦੇ ਹੋਏ, ਵਾਹ ਵੀ ਵਾਹ, ਅੱਜ ਪਹਿਲੀ ਵਾਰ। ਵਿਰਾਟ ਬਹੁਤ ਵਧੀਆ, ਸ਼ਾਬਾਸ਼ ਪੁੱਤ, ਇੱਦਾਂ ਹੀ ਪੜ੍ਹੀਦਾ ਹੁੰਦਾ, ਠੀਕ ਆ? ਜੇ ਤੁਸੀਂ ਪੜ੍ਹੋਗੇ ਨਾ, ਇੱਦਾਂ ਹੀ ਪੜ੍ਹੋਗੇ, ਲਿਖੋਗੇ, ਫੇਰ ਹੀ ਅੱਗੇ ਵਧੋਗੇ, ਠੀਕ ਆ? ਇੱਦਾਂ ਪੜ੍ਹਿਆ ਕਰੋ ਰੋਜ਼, ਠੀਕ ਆ? ਕਹੋ ਹਾਂਜੀ, ਤੇ ਕਹ ਹਾਂਜੀ ਮੈਂ ਜ਼ਰੂਰ ਰੋਜ਼ ਪੜ੍ਹਿਆ ਕਰੂੰਗਾ।
ਹਾਂਜੀ, ਮੈਂ ਰੋਜ਼ ਪੜ੍ਹਾਂ।
ਹਾਂ, ਰੋਜ਼ ਪੜ੍ਹਿਆ ਕਰੋ, ਠੀਕ ਆ? ਐਦਾਂ ਅਨਮੋਲ ਵੀ ਲੱਗੇ, ਅੱਜ ਤੂੰ ਵੀ ਪੜ੍ਹ ਕੇ, ਸ਼ਾਬਾਸ਼ ਸ਼ਾਬਾਸ਼। ਤੂੰ ਕੀ ਕਰਦਾ?
ਮੋਕਿੰਚਾ।
ਸ਼ਿੰਚਨ ਦੇਖਣਾ? ਉਹ ਕਦੇ ਤੂੰ ਮੰਕੀ ਟਰੰਕ, ਕਦੇ ਤੂੰ ਡੋਰਾ, ਕਦੇ ਡੋਰੇਮੋਨ, ਹੁਣ ਕਹਿੰਦਾ ਮੈਂ ਸ਼ਿੰਚਨ ਦੇਖਣਾ।
ਨਹੀਂ। ਮਮਾ।
ਹਾਂ।
ਦੋ ਜਾਏ।
ਵਾਹ, ਡੋਰਾ ਲਾਉਣਾ ਇਹਨੇ।
ਦੋ ਆਏ।
ਡੋਰਾ ਮੰਮਾ ਲਾ ਦਿੰਦੇ, ਚੱਲ ਕੋਈ ਨਹੀਂ, ਆ ਲਾ ਦਿੰਦੇ, ਲਾ ਦਿੰਦੇ, ਲਾ ਦਿੰਦੇ।
ਦੋ ਜਾਏ। ਦੋ ਜਾਏ।
ਅੱਛਾ, ਆਪਾਂ ਬਲੌਗ ਦਾ ਕਰਦੇ ਐਂਡ, ਤੇ ਤੁਸੀਂ ਬਾਏ ਕਰ ਦਿਓ ਸਾਰਿਆਂ ਨੂੰ, ਬਾਏ ਕਰ ਦਿਓ। Bye Bye bye.
bye.
Virat ਪੜ੍ਹ ਰਿਹਾ ਅੱਜ। Bye bye bye. ਲਓ ਜੀ, ਆਰਜੂ ਵੀ, ਆਰਜੂ ਬਾਏ ਸਾਰਿਆਂ ਨੂੰ। ਇਹ ਆਰਜੂ ਅੱਜ ਪੜ੍ਹਨ ਲੱਗੇ, ਅੱਜ ਆਪਾਂ ਇਹਨਾਂ ਨੂੰ ਡਿਸਟਰਬ ਨਹੀਂ ਕਰਦੇ। Bye bye. ਸੋ ਜੇ ਵੀਡੀਓ ਵਧੀਆ ਲੱਗਦੀ ਹੈ ਸਾਡੀ ਤਾਂ ਸਾਡੇ ਬੱਚਿਆਂ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ? Okay, bye bye.